ਦੋਰਾਹਾ ਕਾਲਜ ਆਫ ਐਜੂਕੇਸ਼ਨ ਦੀ ਬੀ.ਐਡ ਦੀ ਵਿਦਿਆਰਥਣ ਜਸਪ੍ਰੀਤ ਕੌਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚੋਂ ਪਹਿਲਾ ਸਥਾਨ ਅਤੇ ਗੋਲਡ ਮੈਡਲ ਪ੍ਰਾਪਤ ਕਰਕੇ ਕਾਲਜ ਅਤੇ ਇਲਾਕੇ ਦਾ ਨਾਮ ਰੌਸ਼ਨ ਕੀਤਾ। ਇਸ ਦੌਰਾਨ ਸਮੂਹ ਮੈਨੇਜਮੈਂਟ ਅਤੇ ਸਟਾਫ ਵੱਲੋਂ ਜਸਪ੍ਰੀਤ ਕੌਰ ਦਾ ਮੂੰਹ ਮਿੱਠਾ ਕਰਵਾ ਕੇ ਉਸ ਨੂੰ ਮੁਬਾਰਕਬਾਦ ਦਿੱਤੀ ਗਈ।
ਖਾਲਸਾ ਵਾਹਿਗੁਰੂ ਜੀ ਫਤਿਹ। ਇਸ ਟਾਈਮ ਆਪਾਂ ਦੋਰਾਹਾ ਕਾਲਜ ਆਫ ਐਜੂਕੇਸ਼ਨ ਵਿਖੇ ਮੌਜੂਦ ਹਾਂ। ਇਸ ਬੇਟੀ ਨੇ ਬੀ.ਐਡ ਵਿੱਚੋਂ ਫਸਟ ਪੋਜੀਸ਼ਨ ਹਾਸਲ ਕੀਤੀ ਹੈ ਯੂਨੀਵਰਸਿਟੀ ਵਿੱਚੋਂ। ਕੀ ਕਹੋਗੇ ਮੈਡਮ ਇਸ ਬਾਰੇ?
Thank you sir. ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਆਫਟਰਨੂਨ। ਮੇਰਾ ਨਾਮ ਜਸਪ੍ਰੀਤ ਕੌਰ ਹੈ ਅਤੇ ਮੈਂ ਵਿਲੇਜ ਚਣਕੋਈਆਂ ਖੁਰਦ ਤੋਂ ਬਿਲੋਂਗ ਕਰਦੀ ਹਾਂ ਅਤੇ ਮੇਰੇ 1438 ਮਾਰਕਸ ਆਏ ਨੇ ਆਊਟ ਆਫ 1600, ਜਿਹਦੇ ਨਾਲ ਕਿ ਮੈਂ ਬੀ.ਐਡ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਟੋਪ ਕੀਤਾ ਹੈ ਅਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਹੈ। ਇਹ ਸਿਰਫ ਤੇ ਸਿਰਫ ਪੋਸੀਬਲ ਹੋ ਸਕਿਆ ਵਾ ਟੀਚਰਸ ਦੀ ਗਾਈਡੈਂਸ, ਸਪੋਰਟ ਦੇ ਨਾਲ ਅਤੇ ਪੇਰੈਂਟਸ ਦੀ ਸਪੋਰਟ ਦੇ ਨਾਲ।
ਕਾਲਜ ਬਾਰੇ ਕੀ ਕਹੋਗੇ? ਕਾਲਜ ਦੇ ਟੀਚਰ ਬਾਰੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਮੈਸੇਜ ਦੇਣਾ ਚਾਹੂੰਗੀ ਕਿ ਕਾਲਜ ਦਾ ਜਿਹੜਾ ਉਹ ਬਹੁਤ ਜ਼ਿਆਦਾ ਵਧੀਆ ਹੈ। ਕਾਲਜ ਦੇ ਟੀਚਰਸ ਨੇ ਜਿਹੜੇ ਉਹ ਬਹੁਤ ਜ਼ਿਆਦਾ ਕੋਆਪਰੇਟਿਵ ਨੇ, ਹਮੇਸ਼ਾ ਉਹਨਾਂ ਦਾ ਫਰੈਂਡਲੀ ਨੇਚਰ ਰਿਹਾ। ਜਿੱਥੇ ਜਿੱਥੇ ਵੀ ਸਪੋਰਟ ਦੀ, ਜਿੱਥੇ ਜਿੱਥੇ ਵੀ ਗਾਈਡੈਂਸ ਦੀ ਜ਼ਰੂਰਤ ਪੈਂਦੀ ਆ, ਹਮੇਸ਼ਾ ਟੀਚਰਸ ਨੇ ਜਿਹੜੇ ਉਹਨਾਂ ਨੇ ਗਾਈਡੈਂਸ ਪ੍ਰੋਵਾਈਡ ਕੀਤੀ ਹੈ।
ਇਸ ਤੋਂ ਬਾਅਦ ਮੈਡਮ ਹੁਣ ਤੁਸੀਂ ਕੀ ਕਰਨ ਦਾ ਤੁਹਾਡਾ ਅੱਗੇ ਹੈ?
ਅੱਗੇ ਸਰ ਮੈਂ ਗਵਰਨਮੈਂਟ ਜੋਬ ਦੇ ਲਈ ਪ੍ਰੈਪਰੇਸ਼ਨ ਕਰੂੰਗੀ ਅਤੇ ਗਵਰਨਮੈਂਟ ਜੋਬ ਦੇ ਲਈ ਹੀ ਮੈਂ ਰਹੂੰਗੀ।
ਆਪਣੇ ਨਾਲ ਦੋਰਾਹਾ ਕਾਲਜ ਆਫ ਐਜੂਕੇਸ਼ਨ ਦੇ ਪ੍ਰਿੰਸੀਪਲ ਮੌਜੂਦ ਨੇ। ਸਰ, ਕੀ ਕਹੋਗੇ? ਬੇਟੀ ਪਹਿਲੇ ਨੰਬਰ ਸਥਾਨ ਤੇ ਆਈ ਹੈ, ਕੀ ਕਹੋਗੇ ਇਸ ਬਾਰੇ?
ਮੈਂ ਦੱਸਣਾ ਚਾਹਾਂਗਾ ਕਿ ਦੋਰਾਹਾ ਟਾਊਨ ਦੇ ਵਿੱਚ ਦੋਰਾਹਾ ਕਾਲਜ ਆਫ ਐਜੂਕੇਸ਼ਨ ਸਨ 2005 ਤੋਂ ਬੀਐਡ ਦੀ ਲੜਕੀਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰ ਰਿਹਾ ਹੈ ਔਰ ਇੱਥੇ ਸਾਡੇ ਕੋਲ ਇਸ ਟਾਈਮ 100 ਸੀਟਸ ਹੈਗੀਆਂ ਬੀਐਡ ਦੀਆਂ। ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਾਲਜ ਹੈ ਔਰ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਬੱਚਿਆਂ ਨੂੰ ਹਰ ਤਰ੍ਹਾਂ ਦੇ ਨਾਲ ਉਹਨਾਂ ਨੂੰ ਵਧੀਆ ਟੀਚਰ ਬਣਾ ਕੇ ਉਹਨਾਂ ਦੀ ਹਰ ਤਰ੍ਹਾਂ ਦੀ ਸਕਿੱਲਸ ਜਿਹੜੀਆਂ ਹੈ ਉਹ ਡਿਵੈਲਪ ਕਰਕੇ ਭੇਜੀਏ। ਔਰ ਉਸੇ ਦਾ ਹੀ ਇੱਕ ਸਾਡੇ ਸਾਹਮਣੇ ਇੱਕ ਸਬੂਤ ਹੈ ਕਿ ਕਾਲਜ ਦੀ ਛਾਤਰਾ ਜਸਪ੍ਰੀਤ ਕੌਰ, ਜਿਸਨੇ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੀਐਡ ਦੇ ਵਿੱਚ ਤਕਰੀਬਨ 90% ਮਾਰਕਸ ਲੈ ਕੇ ਪੰਜਾਬ ਯੂਨੀਵਰਸਿਟੀ ਦੇ ਸਾਰੇ ਕਾਲਜਾਂ ਦੇ ਵਿੱਚ ਟੌਪ ਕੀਤਾ ਹੈ। ਇਹ ਇੱਕ ਕਾਲਜ ਦੇ ਲਈ ਮਾਣ ਦੀ ਗੱਲ ਹੈ, ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬੱਚਾ ਜਿਹੜਾ ਹੈ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਕਾਲਜ ਦਾ ਨਾਮ ਵੀ ਰੋਸ਼ਨ ਕੀਤਾ ਔਰ ਉਹਨੇ ਆਪਣਾ ਨਾਮ ਵੀ ਰੋਸ਼ਨ ਕੀਤਾ।
ਸਰ, ਜਿਵੇਂ ਕਿ ਆਹ ਦੋਰਾਹਾ ਸ਼ਹਿਰ ਆਲੇ ਦੁਆਲੇ ਪਿੰਡ ਨੇ, ਇੱਥੇ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਾਲਜ ਬਾਰੇ ਸਰ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਇੱਕ ਵਾਰੀ ਕਾਲਜ ਆ ਕੇ ਦੇਖੋ। ਕਾਲਜ ਦੀ ਐਂਬੀਐਂਸ ਜਿਹੜੀ ਹੈ ਉਹਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਇੱਕ ਪੜ੍ਹਨ ਦਾ ਮਾਹੌਲ ਹੈ। ਇੱਥੇ ਇੰਨੀ ਗਰੀਨਰੀ ਹੈ ਔਰ ਉਸ ਤੋਂ ਬਾਅਦ ਸਟਾਫ ਜਿਹੜਾ ਹੈ ਸਾਡੇ ਕੋਲ ਫੁੱਲੀ ਕੁਆਲੀਫਾਈਡ ਸਟਾਫ ਹੈ ਔਰ ਸਟਾਫ ਪੂਰੀ ਤਰ੍ਹਾਂ ਦੇ ਨਾਲ ਕੋਆਪਰੇਟ ਕਰਦਾ ਹੈ। ਬੱਚੇ ਨੂੰ ਹਰ ਤਰ੍ਹਾਂ ਦੀ ਸਕਿੱਲਸ ਜਿਹੜੀਆਂ ਹੈ ਉਹਨਾਂ ਨੂੰ ਇਨਕਲਕੇਟ ਕਰਨ ਦੀ ਪੂਰੀ ਕੋਸ਼ਿਸ਼ ਹੁੰਦੀ ਹੈ ਔਰ ਬੱਚਿਆਂ ਨੂੰ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਜਿਹੜੀ ਕੋਈ ਵੀ ਕਿਸੇ ਪਰੇਸ਼ਾਨੀ ਹੁੰਦੀ ਹੈ, ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੁੰਦੀ ਹੈ, ਉਸ ਨੂੰ ਅਸੀਂ ਨਾਲ ਦੇ ਨਾਲ ਸੋਲਵ ਕਰਦੇ ਹਾਂ ਤਾਂ ਕਿ ਬੱਚਾ ਜਿਹੜਾ ਹੈ ਉਹ ਆਪਣੀ ਪੜ੍ਹਾਈ ਬਹੁਤ ਵਧੀਆ ਤਰੀਕੇ ਨਾਲ ਕਰਕੇ। ਔਰ ਇਹ ਨਹੀਂ ਹੈ ਕਿ ਮਤਲਬ ਪਿਛਲੇ ਮੈਂ ਇੱਥੇ 15 ਸਾਲਾਂ ਤੋਂ ਹਾਂ ਔਰ ਹਰ ਵਾਰ ਮੈਰਿਟ ਲਿਸਟ ਦੇ ਵਿੱਚ ਬੱਚੇ ਆਉਂਦੇ ਹੈ। ਹਾਂ, ਇਹ ਜ਼ਰੂਰ ਹੈ ਕਿ ਗੋਲਡ ਮੈਡਲ ਜਸਪ੍ਰੀਤ ਨੇ ਲਿਆ ਕੇ ਕਾਲਜ ਦਾ ਨਾਮ ਰੋਸ਼ਨ ਕੀਤਾ ਹੈ। ਤੋ ਆਸ-ਪਾਸ ਦੇ ਲੋਕਾਂ ਦੇ ਲਈ, ਆਸ-ਪਾਸ ਦੇ ਪਿੰਡਾਂ ਦੇ ਲਈ ਇਹੀ ਹੈ ਕਿ ਸਿਰਫ ਬੀਏ ਕਰਨ ਤੋਂ ਬਾਅਦ ਤੁਹਾਨੂੰ ਅੱਛੀ ਜਿਹੜੀ ਹੈ ਕੁਆਲੀਫਿਕੇਸ਼ਨ, ਸਿਰਫ ਬੀਏ ਨਹੀਂ, ਤੁਹਾਨੂੰ ਇੱਕ ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਦੀ ਜ਼ਰੂਰਤ ਹੁੰਦੀ ਹੈ, ਜਿਹੜੀ ਕਿ ਬੀਐਡ ਹੁੰਦੀ ਹੈ, ਔਰ ਉਹਦੇ ਨਾਲ ਹੀ ਤੁਸੀਂ ਟੀਚਰ ਬਣ ਸਕਦੇ ਹੋ, ਕੁਆਲੀਫਾਈਡ ਟੀਚਰ ਜਿਹੜੇ ਹੈ ਤੁਸੀਂ ਪ੍ਰਾਈਵੇਟ ਸਕੂਲ ਦੇ ਵਿੱਚ ਔਰ ਗਵਰਨਮੈਂਟ ਸਕੂਲਸ ਦੇ ਵਿੱਚ ਵੀ ਗਵਰਨਮੈਂਟ ਜੋਬ ਤੁਸੀਂ ਲੈ ਸਕਦੇ ਹੋ ਐਜ਼ ਦਾ ਟੀਚਰਸ।
ਸਰ, ਤੁਹਾਡੇ ਕਾਲਜ ਦੀ ਬੇਟੀ ਨੇ ਫਸਟ ਸਥਾਨ ਹਾਸਲ ਕੀਤਾ, ਕੀ ਕਹੋਗੇ ਇਸ ਬਾਰੇ ਸਰ?
ਪਹਿਲਾਂ ਤਾਂ ਮੁਬਾਰਕਬਾਦ ਦੇਵਾਂਗਾ ਜੀ ਬੇਟੀ ਨੂੰ ਤੇ ਇਹਨਾਂ ਦੇ ਜਿਹੜੇ ਪੇਰੈਂਟਸ ਹੈਗੇ ਆ, ਪਲੱਸ ਜਿਹੜੇ ਪ੍ਰਿੰਸੀਪਲ ਸਾਹਿਬ ਹੈ ਕਾਲਜ ਦੇ ਤੇ ਟੀਚਰਸ ਹੈਗੇ ਆ, ਸਾਰੇ ਸਟਾਫ ਮੈਂਬਰ ਹੈਗੇ ਆ, ਜਿਨ੍ਹਾਂ ਦੀ ਮਿਹਨਤ ਸਦਕਾ ਇਹਨੇ ਅੱਜ ਇਸ ਪੋਜੀਸ਼ਨ ਤੇ ਆਈ ਹੈ ਲੜਕੀ। ਸੋ ਮੈਂ ਤਾਂ ਇਹੀ ਕਹਾਂਗਾ ਕਿ ਇਹਦੇ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਬਾਕੀਆਂ ਨੂੰ ਵੀ ਕਿ ਜਦੋਂ ਵੀ ਆਪਾਂ ਨੂੰ ਮੌਕਾ ਮਿਲੇ, ਆਪਾਂ ਨੂੰ ਕੋਈ ਨਾ ਕੋਈ ਐਜੂਕੇਸ਼ਨ, ਫਰਦਰ ਐਜੂਕੇਸ਼ਨ ਜ਼ਰੂਰ ਕਰ ਲੈਣੀ ਚਾਹੀਦੀ ਹੈ। ਅੱਜ ਕੱਲ੍ਹ ਇਹ ਨਹੀਂ ਸੋਚਣਾ ਚਾਹੀਦਾ ਜੀ ਬੀਏ ਕਰ ਲਈ, ਐਮਏ ਕਰ ਲਈ ਤੇ ਸਫੀਸ਼ੀਐਂਟ ਹੈਗਾ। ਪ੍ਰੋਫੈਸ਼ਨਲ ਐਜੂਕੇਸ਼ਨ ਲੈਣੀ ਬਹੁਤ ਜ਼ਰੂਰੀ ਹੈਗੀ ਹੈ। ਇਹ ਲਾਈਫ ਦੇ ਵਿੱਚ ਕਿੱਥੇ ਕੰਮ ਆ ਜੇ ਡਿਗਰੀ, ਕੋਈ ਪਤਾ ਨਹੀਂ ਹੁੰਦਾ। ਹੁਣ ਜਿਵੇਂ ਮੈਨੂੰ ਦੱਸਿਆ ਕਿ ਬੇਟੀ ਜਦੋਂ ਸ਼ੁਰੂ 'ਚ ਆਈ ਸੀਗੀ ਕਾਲਜ ਤੇ ਇੰਨੀ ਕੋਈ ਇੰਟਰਸਟਿਡ ਨਹੀਂ ਸੀਗੀ, ਸੋ ਟੀਚਰਸ ਨੇ, ਪ੍ਰਿੰਸੀਪਲ ਸਰ ਨੇ ਕਾਉਂਸਲਿੰਗ ਕੀਤੀ ਇਹਦੀ ਤੇ ਇਹਨੂੰ ਅੱਜ ਦੇਖ ਲਓ, ਤੁਹਾਡੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ ਕਿ ਇਹਨੇ ਟੌਪ ਕੀਤੀ ਹੈ ਯੂਨੀਵਰਸਿਟੀ। ਸੋ ਮੁਬਾਰਕਬਾਦ ਇਹਨੂੰ ਸਾਰਿਆਂ ਨੂੰ ਤੇ ਪਲੱਸ ਬਾਕੀ ਬੱਚਿਆਂ ਨੂੰ ਇਹੀ ਹੈ, ਮੋਟੀਵੇਸ਼ਨ ਮਿਲਣੀ ਚਾਹੀਦੀ ਹੈ ਇਸ ਤੋਂ ਕਿ ਪ੍ਰੋਫੈਸ਼ਨਲ ਡਿਗਰੀ ਆਪਣੀ ਜ਼ਰੂਰ ਹਾਸਲ ਕਰਨ ਕੋਈ ਨਾ ਕੋਈ।
ਸਰ, ਕਾਲਜ ਬਾਰੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਆਲੇ ਦੁਆਲੇ?
ਕਾਲਜ ਬਾਰੇ ਜੀ ਅਸੀਂ ਤਾਂ ਫੈਸਿਲਿਟੀ ਕ੍ਰੀਏਟ ਕਰਤੀ ਹੈ। ਵਧੀਆ ਬਿਲਡਿੰਗ ਬਣਾਤੀ ਜੀ, ਦੇਖੋ ਇਨਫਰਾਸਟ੍ਰਕਚਰ ਵਧੀਆ ਕ੍ਰੀਏਟ ਕਰਤਾ, ਸਟਾਫ ਵਧੀਆ ਹੈ, ਪ੍ਰਿੰਸੀਪਲ ਬਹੁਤ ਵਧੀਆ ਹੈ। ਤੇ ਇਹ ਤਾਂ ਹੁਣ ਫਾਇਦਾ ਉਠਾਉਣਾ ਮੌਕੇ ਦਾ ਜੀ। ਜਿਹੜੇ ਆਲੇ ਦੁਆਲੇ ਜਿੰਨੇ ਵੀ ਪਿੰਡ ਹੈਗੇ ਆ, ਉਹਦੇ ਬੱਚੇ, ਪੇਰੈਂਟਸ ਆ ਕੇ ਦੇਖਣ ਕਿ ਇੰਨੀ ਵਧੀਆ ਫੈਸਿਲਿਟੀ ਕ੍ਰੀਏਟ ਕੀਤੀ ਹੋਈ ਹੈ ਤੇ ਵੱਧ ਤੋਂ ਵੱਧ ਆ ਕੇ ਇੱਥੇ ਆਪਣਾ ਐਡਮਿਸ਼ਨ ਦੇਣ ਜੀ, ਲੈਣ ਕਾਲਜ ਦੇ ਵਿੱਚ ਤੇ ਆਪਣੇ ਬੇਟੀਆਂ ਨੂੰ ਪੜ੍ਹਾਉਣ। ਸਪੈਸ਼ਲੀ ਗਰਲਸ ਕਰ ਵਾਸਤੇ ਕਾਲਜ ਹੈਗਾ। ਸੋ ਬਾਕੀ ਬਹੁਤ ਅੱਛਾ ਵਾਤਾਵਰਨ ਆ ਕਾਲਜ ਦੇ ਆਲੇ ਦੁਆਲੇ ਵੀ ਜੀ। ਸੋ ਨਾਲ ਸਾਡਾ ਇੱਕ ਸਕੂਲ ਵੀ ਚੱਲਦਾ ਜੀ, ਸੀਬੀਐਸਈ ਨਾਲ ਐਫੀਲੀਏਟਡ ਹੈ। ਉਹਦਾ ਬੜਾ ਫਾਇਦਾ ਹੁੰਦਾ ਬੱਚਿਆਂ ਨੂੰ, ਟੀਚਿੰਗ ਪ੍ਰੈਕਟਿਸ ਲਗਾ ਜਾਂਦੇ ਜੋ ਉੱਥੇ ਜਾ ਕੇ ਨਾਲ ਜਿਹੜੀ ਕੰਪਲਸਰੀ ਹੁੰਦੀ ਹੈ। ਸੋ ਨਾਲ ਨਾਲ ਪ੍ਰੈਕਟੀਕਲ ਐਕਸਪੀਰੀਅੰਸ ਵੀ ਮਿਲਦਾ ਰਹਿੰਦਾ ਬੱਚਿਆਂ ਨੂੰ ਸਕੂਲ 'ਚ ਜਾਣ ਦਾ। ਸੋ ਮੈਂ ਤਾਂ ਇਹੀ ਕਹਾਂਗਾ ਸਾਰੇ ਪੇਰੈਂਟਸ ਨੂੰ ਕਿ ਆ ਕੇ ਫਾਇਦਾ ਉਠਾਓ, ਤੁਹਾਡੇ ਏਰੀਆ ਦੇ ਵਿੱਚ ਕਾਲਜ ਚੱਲ ਰਿਹਾ ਇੰਨਾ ਵਧੀਆ ਫੈਸਿਲਿਟੀਜ਼ ਦੇ ਨਾਲ, ਤੋਂ ਵੱਧ ਤੋਂ ਵੱਧ ਆ ਕੇ ਐਡਮਿਸ਼ਨ ਲਓ ਜੀ ਇੱਥੇ।